ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜੀਆਂ ਲੱਤਾਂ ਬੱਧੀਆਂ, ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ, ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ।
ਉਹ ਰੱਸੀ ਜਾ ਦਿਖਾਓ ਜੀ।
ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਗਾੜੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ, ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ। ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਰਿਹਾ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹਦੀ Sukh ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਿਹਾ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ, ਦੋ ਮੈਂ ਉੱਥੇ ਬੰਨ ਹੁੰਦੀ ਹਾਂ। ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ ਦੋਵੇਂ ਗਾਂ, ਦੋਵੇਂ ਗਾਵਾਂ ਸੂਣ ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਉਹ ਗਾਈ- ਗਾਵਾਂ ਗਾਵਾਂ ਤੇ ਕੀ ਜਾ ਕੇ ਵੇਖਿਆ ਤੁਸੀਂ?
ਉਹਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਛੇ ਕਿੱਲੇ ਤੇ ਹੈਗਾ ਖੂਹ।
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ।
ਉੱਥੇ ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਹਾਂ, ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕਿਤੇ?
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ, ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕੌਣ? ਬਾਪ ਤੇ ਛੁੱਟ ਗਿਆ, ਬਾਪ ਤੇ
ਉਹਦੇ ਚ ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ ਵੀਰੇ, ਕਿਹਨੂੰ ਐਵੇਂ ਅੜਾ ਦਈਏ? ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ।
ਵੇਖੋ ਜਾ।
ਲੱਤਾਂ ਬੰਨ ਕੇ ਭਾਜੀ।
ਲੱਤਾਂ ਬੰਨ ਕੇ ਕੀਤੀ ਆ।
ਬੰਨ ਕੇ ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ ਗਏ।
ਤੂੜੀ ਸੜ ਗਈ, ਲੱਤਾਂ ਬੰਨ ਕੇ ਫੇਰ ਅੰਦਰ ਅੱਗ ਲਾਈ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨੀ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀਆਂ।
ਫੇਰ ਤੇ ਕਿਸੇ ਨੇ ਕੀਤਾ ਨਾ ਚੋਰੀ।
ਕੀਤਾ ਹੀ ਆ, ਹਾਂਜੀ।
ਹਾਂ, ਕੀਤਾ ਇਹ ਕਿਸੇ ਨੇ, ਪਰ ਹੁਣ ਨੀ ਨਾ ਸ਼ੱਕ ਹੈਗਾ।
ਭਾਜੀ, ਹੁਣ ਸ਼ੱਕ ਦਾ ਜਿਹੜਾ ਨਾ।
ਸ਼ੱਕ ਨਹੀਂ ਆ ਹੁਣ ਸਾਨੂੰ ਕਿਤੇ ਜਾਂ ਕਿਤੇ ਅੱਖੀਂ ਵੇਖਿਆ ਹੋਵੇ, ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਬ- ਬੰਦ ਕਰੇ, ਇੱਥੋਂ ਬੰਦ।
ਹਾਏ, ਵੇਖਿਆ ਨਹੀਂ ਜਾਂਦੀਆਂ ਗਾਈਆਂ ਤੇ ਹੁਣ ਵੀ ਤੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ,
ਦਸ ਟਰਾਲੀਆਂ ਤੂੜੀ ਬਣਾਈ, ਮੁੱਠ ਵੀ ਨਹੀਂ ਪਾਈ ਦੁਬਾਰਾ।
ਹਾਏ,
ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ। ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਸਾਰੀ ਸਾਰੀ ਛੱਤ ਸੜ ਗਈ, ਟੀਨ ਹੀ ਸੜ ਗਈ, ਟੀਨਾਂ ਸੜ ਗਈਆਂ, ਥੱਲੇ ਡਿੱਗ
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਬੱਚੀਆਂ ਬੱਚੇ ਵੀ ਅੰਦਰ ਜਵਾਕ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ, ਉਹ ਮਾਤਾ ਤਾਂ ਰਹਿ ਗਈ।
ਅੱਜ ਦਾ ਕਰਾਂਗੇ।
ਮਾਤਾ ਮਾਤਾ ਤੇ ਆੜ ਨਾ ਪੁੱਤ ਜਾਂਦੀ, ਭੱਜੀ ਜਾਣਾ ਮੈਂ। ਮਾਤਾ ਨੇ ਕਦੀ ਲੀੜਾ ਨਹੀਂ ਪਾਇਆ ਕਦੀ ਕੋਈ। ਸਾਰੀ ਦਿਹਾੜੀ ਪੱਠੇ ਵੱਢਣੇ ਪਾਉਣੇ ਵਿਚਾਰੀਆਂ ਨੂੰ।
ਚੱਲ ਨਾ ਚੱਲ ਨਾ, ਅੱਗੇ ਵੀ ਕੀ ਕਰ ਸਕਦੇ ਭਰਾਵਾ, ਧੱਕਾ ਕੀਤਾ ਰੱਬ ਨੇ।
ਕਿੰਨੇ ਕਿੰਨੇ ਕਿੰਨੀਆਂ ਸੀ?
ਹਾਂਜੀ,
ਗਾਈ ਦੇ ਇੱਕ ਲੱਖ ਦੋ ਲੱਖ ਤੋਂ ਤਾਂ ਹੀ ਤੇ ਅੱਸੀ ਹਜ਼ਾਰ ਦੀ, ਇੱਕ ਲੱਖ ਡੇਢ ਲੱਖ ਦੀ ਗਾਈ ਸੂਣ ਵਾਲੀ ਸੀ, ਦਸ ਦਿਨ ਰਹਿ ਗਏ।
ਗਾਈਆਂ ਤਾਂ ਵੀਰੇ ਵੇਖੇਂਗੇ ਤੇ ਗਾਈ ਤੇ ਕਿਤੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਉੱਚੀ ਗਾਂ ਘੋੜਿਆਂ ਵਾਂਗੂ, ਕੋਈ ਨਹੀਂ ਆਂਦਾ ਵੀ ਇਹ ਗਾਈ, ਉਹਨੂੰ ਆਖਣਾ ਘੋੜੀ
ਕਿੰਨੇ ਕੁ ਲੱਖ ਦਾ ਭਾਈ ਨੁਕਸਾਨ ਹੋ ਗਿਆ?
ਵੀਰੇ।
ਹੁਣ ਪੁਲਿਸ ਵਾਲੇ ਆਏ?
ਹਾਂਜੀ ਹਾਂਜੀ।
ਰਿਪੋਰਟ ਲਿਖਾਈ?
ਹਾਂਜੀ, ਲਿਖਾਈ ਆ ਵੀਰਾਂ ਨੇ। ਵੀਰੇ ਮੈਨੂੰ ਮਾਤਾ ਤਾਂ ਰੋਣ ਵਾਲੀ, ਮਾਤਾ ਨੂੰ ਮਾਤਾ ਨੇ ਕੀ ਕਰ ਲੈਣਾ ਵੀਰੇ ਨੂੰ ਪੜ ਪਿੱਛੇ ਵੀ ਤੱਕਿਆ ਦੀ ਬਾਰੀ ਤੇ ਖੜੀ ਵੀ ਤੱਕ।
ਰੋ ਨਾ ਰੋ
ਐ ਮੈਨੂੰ ਕੱਢ ਲੈਣ ਦੋ ਬਾਲਾ, ਮੈਨੂੰ ਮੈਨੂੰ ਕੁਛ ਨਹੀਂ, ਮੈਨੂੰ ਰੱਬ ਨੇ ਸੁਰਤਾ, ਰੱਬ ਦੀ ਬੱਤੀ ਪਈ ਤਾਂ ਮੈਂ ਬਚ ਗਈ ਹਾਂ। ਉਹ ਤੋਂ ਹੀ ਕੋਈ ਬਚਦਾ ਹੈ।
ਕੋਈ ਨਹੀਂ ਹੋਣਾ, ਕੋਈ ਨਹੀਂ ਮਾਰਾ।
ਮੈਨੂੰ ਸੱਟਾਂ ਲੱਗੀਆਂ ਤਾਂ ਨਾ ਮੈਂ ਮਰੀ। ਮੇਰੇ ਅਜੇ ਬੜੀ ਮੇਰੀ ਅਜੇ ਬੜੀ ਉਮਰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਸ਼ਸ਼ਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ ਇੱਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ ਕਿਸੇ ਨੇ ਕ- ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ ਹੈ।
ਸ਼ੱਕ ਕੋਈ ਨਹੀਂ, ਸ਼ੱਕ ਇਹਦਾ।
ਸ਼ੱਕ ਸਰ ਸ਼ੱਕ ਸਰ ਇਹ ਵਿਚਾਰੇ ਦੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ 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 ਹਾਂਜੀ, ਉੱਥੇ ਸਰ ਇਦਾਂ ਇਦਾਂ ਹੀ ਜਾਪਦਾ ਸੀ।
ਹਾਂ, ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਜਾਣ ਕਿਸੇ ਨੇ ਸਾਜ਼ਿਸ਼ ਹੀ।
ਹਾਂਜੀ ਹਾਂਜੀ, ਪਰ ਸਰ ਇਹ ਤਾਂ ਵਿਚਾਰੇ ਬਹੁਤ ਭਲੇ ਮ- ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨੇ ਕੁ ਦਾ ਨੁਕਸਾਨ?
ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ ਆਂਦੇ ਵੀ ਬੰਦਾ ਚੁਕਾਓ, ਇਹ ਆਂਦੇ ਵੀ ਸਾਡਾ ਵੈਰ ਨਹੀਂ, ਮਤਲਬ ਕਿ ਇਹਨਾਂ ਵੀ ਬੰਦਿਆਂ ਦੇ ਨਾਲ ਲਿਖਾਓ।
ਆਪਣੇ ਬੰਦੇ ਦਾ ਨਾਂ ਲਿਖਾਓ, ਮੁੜ ਕੇ ਬੰਦੇ ਨੂੰ ਦੇਖਿਆ ਉਹਦੇ ਫਿਰ ਨਾਂ ਲਿਖਾਓ।
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ
ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੰਗੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ। ਵੇਖੋ ਜੀ।